ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ Urdu ਅਤੇ ਫਾਰਸੀ ਦੇ ਔਖੇ ਸ਼ਬਦਾਂ ਬਾਰੇ। ਇਹ ਸ਼ਬਦ ਮਾਲ ਵਿਭਾਗ, ਪੁਲਿਸ ਵਿਭਾਗ ਅਤੇ ਕੋਰਟ ਕਚਹਿਰੀਆਂ ਵਿੱਚ ਵਰਤੇ ਜਾਂਦੇ ਹਨ। ਅਸੀਂ ਇਹ ਸ਼ਬਦ ਪੜ੍ਹਦੇ ਹਾਂ ਤਾਂ ਸਾਨੂੰ ਇਹਨਾਂ ਦਾ ਮਤਲਬ ਸਮਝ ਨਹੀਂ ਆਉਂਦਾ, ਜਦੋਂ ਕਿ ਲਿਖੇ ਪੰਜਾਬੀ ਵਿੱਚ ਹੀ ਹੁੰਦੇ ਹਨ। ਇਹ ਸ਼ਬਦ ਜ਼ਿਆਦਾਤਰ Urdu ਅਤੇ ਫਾਰਸੀ ਭਾਸ਼ਾ ਦੇ ਹੁੰਦੇ ਹਨ। ਇਸ ਲਈ ਮੈਂ ਲਗਭਗ ਦੋ ਸੌ ਵੀਹ ਸ਼ਬਦਾਂ ਦੇ ਮਤਲਬ ਸਮੇਤ ਵਿਆਖਿਆ ਜਾਂ ਉਦਾਹਰਨ ਕਹਿ ਲਵੋ, ਪੰਜਾਬੀ ਵਿੱਚ ਅਲਫਾਬੈਟਿਕ ਊੜਾ ਆੜਾ ਈੜੀ ਦੇ ਹਿਸਾਬ ਨਾਲ ਸਮਝਾਉਣ ਲਈ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੋ ਸੌ ਵੀਹ ਸ਼ਬਦਾਂ ਦੀਆਂ ਅਲੱਗ-ਅਲੱਗ ਵੀਡੀਓਜ਼ ਬਣਾਈਆਂ ਗਈਆਂ ਹਨ। ਮੈਂ ਇਹ ਗਰੰਟੀ ਨਾਲ ਕਹਿ ਸਕਦਾ ਕਿ ਇਹਨਾਂ ਵੀਡੀਓਜ਼ ਨੂੰ ਦੇਖਣ ਅਤੇ ਸੁਣਨ ਤੋਂ ਬਾਅਦ ਤੁਸੀਂ ਆਪਣੀਆਂ ਫਰਦਾਂ, ਰਜਿਸਟਰੀਆਂ ਜਾਂ ਪੁਰਾਣੀਆਂ ਲਿਖਤਾਂ ਵਗੈਰਾ ਜੋ ਵੀ ਕੋਈ ਦਸਤਾਵੇਜ਼ ਹੋਵੇ, ਉਹ ਘਰ ਬੈਠੇ ਬਿਠਾਏ ਹੀ ਤੁਸੀਂ ਖੁਦ ਪੜ੍ਹ ਕੇ ਉਸਦੇ ਮਤਲਬ ਸਮਝ ਸਕੋਗੇ। ਇਸ ਕੰਮ ਲਈ ਅੱਜ ਤੋਂ ਬਾਅਦ ਤੁਹਾਨੂੰ ਕਿਸੇ ਦੇ ਮਗਰ ਮਗਰ ਚੱਕਰ ਲਾਉਣ ਦੀ ਜਾਂ ਕੋਈ ਫੀਸ ਦੇਣ ਦੀ ਜ਼ਰੂਰਤ ਨਹੀਂ ਪਵੇਗੀ। ਇਸ ਕੰਮ ਲਈ ਤੁਸੀਂ ਸਿਰਫ ਇੱਕ ਛੋਟਾ ਜਿਹਾ ਕੰਮ ਕਰਨਾ ਹੈ, ਉਹ ਵੀ ਬਿਲਕੁਲ ਮੁਫਤ। ਉਹ ਕੀ ਕੰਮ ਹੈ? ਉਹ ਕੰਮ ਹੈ ਕਿ ਇਸ ਵਿਸ਼ੇ ਦੀਆਂ ਸਾਰੀਆਂ ਵੀਡੀਓਜ਼ ਨੂੰ ਧਿਆਨ ਇਕਾਗਰ ਕਰਕੇ ਹਰ ਗੱਲ ਨੂੰ ਸੁਣੋ ਤੇ ਸਮਝੋ। ਤੁਸੀਂ ਇਹਨਾਂ ਸ਼ਬਦਾਂ ਦੇ ਅਰਥਾਂ ਨੂੰ ਕਿਸੇ ਡਾਇਰੀ ਵਗੈਰਾ ਤੇ ਨੋਟ ਵੀ ਕਰ ਸਕਦੇ ਹੋ। ਸੋ ਆਓ ਹੁਣ ਸ਼ੁਰੂ ਕਰੀਏ। ਉਜਰ ਇਤਰਾਜ਼ ਕਰਨਾ, ਉਜਰਤ ਫੀਸ, ਆੜ ਰਹਿਣ ਜ਼ਮੀਨ ਦੇ ਬਦਲੇ ਬਿਨਾਂ ਕਬਜ਼ਾ ਦਿੱਤੇ ਜ਼ਮੀਨ ਬੈਂਕ ਪਾਸ ਗਹਿਣੇ ਕਰਕੇ ਲੋਨ ਲੈਣ ਨੂੰ ਆੜ ਰਹਿਣ ਕਿਹਾ ਜਾਂਦਾ ਹੈ। ਐਲਮਦ ਕੋਰਟ ਕੇਸਾਂ ਦੀਆਂ ਫਾਈਲਾਂ ਡੀਲ ਕਰਨ ਵਾਲੇ ਕਰਮਚਾਰੀ ਨੂੰ ਐਲਮਦ ਕਿਹਾ ਜਾਂਦਾ ਹੈ। ਅਰਾਜੀ ਜ਼ਮੀਨ, ਅਰਾਜੀ ਕਿਹਾ ਜਾਂਦਾ ਜ਼ਮੀਨ ਨੂੰ। ਆਬ ਪਾਸ ਜਿਸ ਨੂੰ ਪਾਣੀ ਲੱਗਦਾ ਹੋਵੇ ਉਸ ਨੂੰ ਆਬ ਪਾਸ ਕਿਹਾ ਜਾਂਦਾ। ਅਰਸਾ, ਅਰਸਾ ਤੋਂ ਭਾਵ ਸਮਾਂ। ਐਫ ਸੀ ਆਰ ਵਿੱਤ ਕਮਿਸ਼ਨਰ ਮਾਲ ਨੂੰ ਐਫ ਸੀ ਆਰ ਕਿਹਾ ਜਾਂਦਾ ਹੈ। ਮਾਲ ਮਹਿਕਮੇ ਦਾ ਸਭ ਤੋਂ ਵੱਡਾ ਆਈ ਏ ਐਸ ਅਧਿਕਾਰੀ ਹੁੰਦਾ ਹੈ। ਇਸ ਦਾ ਦਫ਼ਤਰ ਚੰਡੀਗੜ੍ਹ ਵਿਖੇ ਹੈ।
ਅਖਰਾਜ ਖਾਰਜ ਕਰਨਾ, ਆਗਾਜ਼ ਆਰੰਭ ਕਰਨਾ। ਇਤਲਾਹ ਦੇਵਣਾ, ਕਿਸੇ ਪੇਸ਼ੀ ਵਗੈਰਾ ਲਈ ਜਾਣੂ ਕਰਵਾਉਣਾ। intkal ਮਾਲ ਰਿਕਾਰਡ ਵਿੱਚ ਮਾਲਕੀ ਤਬਦੀਲ ਕਰਵਾਉਣਾ। ਕਿਸੇ ਜਾਇਦਾਦ ਸੰਬੰਧੀ ਜੋ ਅਧਿਕਾਰ ਪਹਿਲਾਂ ਕਿਸੇ ਹੋਰ ਨੂੰ ਸੀ, ਉਹ ਹੱਕ ਹਕੂਕ ਭਾਵ ਅਧਿਕਾਰ ਬਦਲਣ ਨੂੰ intkal ਕਿਹਾ ਜਾਂਦਾ ਹੈ। ਆਜ਼ਾਦੀ ਰਹਿਣ, ਹੋਰ ਪੈਸੇ ਲੈ ਕੇ ਗਹਿਣੇ ਦੀ ਮਿਆਦ ਵਿੱਚ ਵਾਧਾ ਕਰਨਾ, ਭਾਵ ਗਹਿਣੇ ਵਾਲੀ ਜ਼ਮੀਨ ਨੂੰ ਦੁਬਾਰਾ ਉਸੇ ਵਿਅਕਤੀ ਕੋਲ ਗਹਿਣੇ ਕਰਨਾ। ਇਵਜ਼ਾਨਾ ਮੁਆਵਜ਼ਾ। ਇਜ਼ਾਫਾ ਵਾਧਾ ਕਰਨਾ। ਇਤਫਾਕੀਆ ਅਚਾਨਕ। ਇਰਾਦਾਤਨ ਜਾਣ ਬੁੱਝ ਕੇ। ਏਕੜ ਅੱਠ ਕਨਾਲ ਦਾ ਇੱਕ ਏਕੜ ਅਤੇ ਵਿੱਘਿਆਂ ਵਾਲੇ ਰਕਬੇ ਦਾ ਚਾਰ ਵਿੱਘੇ ਸੋਲਾਂ ਵਿਸਵੇ ਭਾਵ ਪੌਣੇ ਪੰਜ ਵਿੱਘੇ ਦਾ ਇੱਕ ਏਕੜ ਹੁੰਦਾ ਹੈ। ਸਾਕਣ, ਸਾਕਣ ਤੋਂ ਭਾਵ ਵਾਸੀ। ਸਾਕਣ ਦੇ ਪਿੰਡ ਦਾ ਵਸਨੀਕ। ਸਾਲਮ, ਸਾਲਮ ਦਾ ਮਤਲਬ ਪੂਰਾ ਕੰਪਲੀਟ। ਜਿਵੇਂ ਕਿਸੇ ਪੂਰੇ ਕਿੱਲੇ ਦੇ ਖਸਰਾ ਨੰਬਰ ਭਾਵ ਟੁਕੜਿਆਂ ਟੁੱਟਿਆ ਨਾ ਹੋਵੇ, ਭਾਵ ਨੰਬਰ ਹੈ ਜਿਹੜਾ ਨੰਬਰ ਖਸਰਾ ਉਹ ਪੂਰਾ ਹੋਵੇ, ਉਹਦੇ ਵਿੱਚੋਂ ਕੋਈ ਤਤੀਮਾ ਵਗੈਰਾ ਨਾ ਕੱਟਿਆ ਹੋਵੇ। ਸਾਮਲਾਤ ਦੇਹ ਜਿਹੜੀ ਜ਼ਮੀਨ ਪਿੰਡ ਦੇ ਸਾਂਝੇ ਕੰਮਾਂ ਲਈ ਵਰਤੀ ਜਾਂਦੀ ਰਹੀ ਹੋਵੇ ਅਤੇ ਗ੍ਰਾਮ ਪੰਚਾਇਤ ਦੀ ਮਾਲਕੀ ਹੋਵੇ, ਉਸ ਜ਼ਮੀਨ ਨੂੰ ਸਾਮਲਾਤ ਦੇਹ ਕਿਹਾ ਜਾਂਦਾ ਹੈ। ਸਾਰੇ ਆਮ, ਸਾਰੇ ਆਮ ਸ਼ਬਦ ਤੁਸੀਂ ਦੇਖਿਆ ਹੋਊਗਾ ਵੀ ਜਮ੍ਹਾਂਬੰਦੀ 'ਚ ਕਈ ਜਿਹੜੀਆਂ ਪੰਚਾਇਤ ਦੀਆਂ ਖੇਵਟਾਂ ਹੁੰਦੀਆਂ ਨੇ, ਉਹਦੇ ਵਿੱਚ ਲਿਖਿਆ ਹੁੰਦਾ ਇਹ ਪੰਚਾਇਤੀ ਰਕਬੇ 'ਤੇ। ਜਿਸ ਜਗ੍ਹਾ ਨੂੰ ਸਾਰੇ ਪਿੰਡ ਵਾਸੀ ਵਰਤ ਰਹੇ ਹੋਣ, ਜਿਵੇਂ ਕਿ ਰਸਤੇ ਆਦਿ, ਜਿਹੜੇ ਰਸਤਿਆਂ ਦੇ ਨੰਬਰ ਹੁੰਦੇ ਨੇ, ਇਹਨਾਂ ਦੀ ਮਾਲਕੀ ਹੈ ਜਿਹੜੀ ਉਹ ਪੰਚਾਇਤ ਦੀ ਹੁੰਦੀ ਆ ਪਿੰਡਾਂ ਦੀ। ਉਹ ਗਿਰਦਾਵਰੀ ਦਾ ਜਿਹੜਾ ਖਾਨਾ ਹੁੰਦਾ ਉੱਥੇ ਲਿਖਿਆ ਹੁੰਦਾ ਰਫਾਇਆਮ ਸਰ ਸਰ ਸਰੇਆਮ, ਇਹ ਸ਼ਬਦ ਉੱਥੇ ਲਿਖਿਆ ਹੁੰਦਾ। ਤਿਆਰ ਕੀਤੀ ਗਈ ਤਜਵੀਜ਼ ਫਾਈਲ ਭਾਵ ਜਿਹੜਾ ਸਰਟੀਫਿਕੇਟ ਹੁੰਦਾ ਉਹਨੂੰ ਸਨਦ ਕਹਿ ਦਿੰਦੇ ਆ। ਜਿਵੇਂ ਪੰਜ ਮਰਲੇ ਦੇ ਜਿਹੜੇ ਪਲਾਟ ਨੇ, ਉਹ ਗਰੀਬ ਬੇਘਰੇ ਲੋਕਾਂ ਨੂੰ ਜਿਹੜੇ ਸਰਕਾਰ ਅਲਾਟ ਕਰਦੀ ਆ, ਬਾਅਦ 'ਚ ਉਹਨਾਂ ਦਾ ਮਾਲਕੀ ਵਜੋਂ ਜਿਹੜਾ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਉਹਨੂੰ ਸਨਦ ਕਹਿ ਦਿੰਦੇ ਆ। ਕੋਈ ਵੀ ਸਰਟੀਫਿਕੇਟ ਆ ਜਿਹੜਾ ਉਹਨੂੰ ਸਨਦ ਕਿਹਾ ਜਾਂਦਾ। ਸਿਹਤ, ਸਿਹਤ ਦਾ ਮਤਲਬ ਦਰੁਸਤੀ। ਜਿਵੇਂ ਕੋਈ intkal ਦੇ ਵਿੱਚ ਕੋਈ ਗਲਤੀ ਹੋ ਜਾਂਦੀ ਆ, ਉਹਨੂੰ ਆਪਾਂ ਦਰੁਸਤ ਕਰਾਉਣ ਵਾਸਤੇ ਸਿਹਤ ਦਾ intkal ਕਰਾਉਂਦੇ ਹਾਂ। ਸਿਹਤ ਇੰਦਰਾਜ, ਦਰੁਸਤੀ ਦਾ ਇੰਦਰਾਜ। ਸਹਾਇਕ ਕਲੈਕਟਰ ਦਰਜਾ ਪਹਿਲਾ, ਤਹਿਸੀਲਦਾਰ ਨੂੰ ਕਿਹਾ ਜਾਂਦਾ। ਸਹਾਇਕ ਕਲੈਕਟਰ ਦਰਜਾ ਪਹਿਲਾ ਜਿਹੜਾ ਉਹ ਤਹਿਸੀਲਦਾਰ ਨੂੰ ਕਿਹਾ ਜਾਂਦਾ। ਸਿਜਰਾ ਲੱਠਾ, ਕੱਪੜੇ ਦੇ ਟੁਕੜੇ 'ਤੇ ਸਾਰੇ ਪਿੰਡ ਦੇ ਖੇਤਾਂ ਦਾ ਜੋ ਨਕਸ਼ਾ ਬਣਾਇਆ ਹੁੰਦਾ ਹੈ, ਜਿਸ 'ਤੇ ਸਾਰੇ ਖਸਰਾ ਨੰਬਰ ਲਿਖੇ ਹੋਣ, ਉਸ ਨੂੰ ਸਿਜਰਾ ਲੱਠਾ ਕਿਹਾ ਜਾਂਦਾ। ਉਹ ਤੁਹਾਨੂੰ ਮੈਂ ਵੀਡੀਓ 'ਚ ਪਹਿਲਾਂ ਦਿਖਾਇਆ ਹੋਇਆ ਨਾ ਵੀ ਖਸਰੇ ਨੰਬਰਾਂ ਦਾ ਉਹ ਲੱਠਾ ਕੱਪੜੇ ਦੇ ਉੱਤੇ ਬਣਿਆ ਹੁੰਦਾ ਨਕਸ਼ਾ, ਉਹਨੂੰ ਅਕਸਜਰਾ ਵੀ ਕਹਿ ਦਿੰਦੇ ਆ, ਸਿਜਰਾ ਲੱਠਾ ਵੀ, ਨਕਸ਼ਾ ਵੀ। ਸਿਜਰਾ ਨਸਬ, ਮਾਲਕਾਂ ਦੇ ਖੂਨ ਦੇ ਰਿਸ਼ਤਿਆਂ ਸੰਬੰਧੀ ਜੋ ਵਾਰਸਾਂ ਦਾ ਕੁਰਸੀਨਾਮਾ ਬਣਾਇਆ ਜਾਂਦਾ ਹੈ, ਉਸ ਨੂੰ ਸਿਜਰਾ ਨਸਬ ਕਿਹਾ ਜਾਂਦਾ। ਸਰਬਰਾਹ, ਸਰਪ੍ਰਸਤ, ਜਿਵੇਂ ਕੋਈ ਨੰਬਰਦਾਰ ਆਪਣੇ ਕਿਸੇ ਪੁੱਤਰ ਨੂੰ ਆਪਣਾ ਕੰਮ ਸੰਭਾਲ ਕੇ ਸਰਬਰਾਹ ਨੰਬਰਦਾਰ ਨਿਯੁਕਤ ਕਰਵਾ ਲੈਂਦਾ ਹੈ, ਉਸ ਨੂੰ ਸਰਬਰਾਹ ਨੰਬਰਦਾਰ ਕਿਹਾ ਜਾਂਦਾ। ਭਾਵ ਕੋਈ ਇੱਕ ਬੰਦਾ ਉਹਦੇ ਲਵੇ ਕੋਈ ਅਹੁਦਾ, ਉਹ ਆਪਦੇ ਅਹੁਦੇ ਦਾ ਕੰਮ ਕਰਾਉਣ ਲਈ ਕਿਸੇ ਬੰਦੇ ਨੂੰ ਸਰਬਰਾਹ ਨਿਯੁਕਤ ਕਰ ਲੈਂਦਾ, ਉੱਥੇ ਵਰਤਿਆ ਜਾਂਦਾ ਸ਼ਬਦ ਸਰਬਰਾਹ। ਸੂਖਮ, ਸੂਖਮ ਦਾ ਮਤਲਬ ਹੈਗਾ ਬਰੀਕੀ ਨਾਲ, ਬਰੀਕ। ਸਮਾਲ, ਸਮਾਲ ਸ਼ਬਦ ਉੱਤਰ ਦਿਸ਼ਾ ਨੂੰ ਕਿਹਾ ਜਾਂਦਾ। ਜਿਹੜਾ ਆਪਾਂ ਉੱਤਰ ਉੱਤਰ ਦੱਖਣ, ਪੂਰਬ, ਪੱਛਮ, ਆਪਣੀਆਂ ਚਾਰ ਦਿਸ਼ਾਵਾਂ ਨੇ ਨਾ ਜਿਹੜੀਆਂ, ਉੱਤਰ ਦਿਸ਼ਾ ਜਿਹੜੀ ਉਹਨੂੰ ਸਮਾਲ ਕਿਹਾ ਜਾਂਦਾ। ਸਰਕ, ਪੂਰਬ ਦਿਸ਼ਾ ਨੂੰ ਸਰਕ ਕਿਹਾ ਜਾਂਦਾ, ਸੌਰੀ ਇੱਥੇ ਸਮਾਲ ਲਿਖਿਆ ਗਿਆ, ਪੂਰਬ ਦਿਸ਼ਾ ਨੂੰ ਸਰਕ ਕਿਹਾ ਜਾਂਦਾ। ਇਹਨੂੰ ਸਰਕ ਸਮਝਿਓ, ਇੱਥੇ ਗਲਤੀ ਨਾਲ ਕਲੈਰੀਕਲ ਥੋੜ੍ਹੀ ਮਿਸਟੇਕ ਹੋ ਗਈ। ਸਜ਼ਾ ਯਾਫਤਾ, ਦੰਡਿਤ ਵਿਅਕਤੀ। ਸਕੀਮ ਮੁਰੱਬਾਬੰਦੀ, ਜਦੋਂ ਕਿਸੇ ਪਿੰਡ ਦੀ, ਮਤਲਬ ਪਿੰਡ ਦੀ ਲਾ ਲਓ, ਸ਼ਹਿਰ ਦੀ ਲਾ ਲਓ, ਇੱਕ ਏਰੀਏ ਦੀ, ਜਦੋਂ ਕਾਇਦੇ ਕਾਨੂੰਨ ਦੀ ਪਾਲਣਾ ਹਿੱਤ ਬਣਾਈ ਗਈ ਕਮੇਟੀ ਵੱਲੋਂ ਲੋਕਾਂ ਦੀਆਂ ਹਰ ਤਰ੍ਹਾਂ ਦੀਆਂ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਇੱਕ ਸਕੀਮ ਤਿਆਰ ਕੀਤੀ ਜਾਂਦੀ ਹੈ, ਉਸ ਨੂੰ ਮੁਰੱਬਾਬੰਦੀ ਸਕੀਮ ਕਹਿੰਦੇ ਹਨ। ਅਲੱਗ-ਅਲੱਗ ਟੁਕੜਿਆਂ ਵਿੱਚ ਬਿਖਰੀਆਂ ਹੋਈਆਂ ਜ਼ਮੀਨਾਂ ਨੂੰ ਮੁਰੱਬਾਬੰਦੀ ਸਕੀਮ ਅਨੁਸਾਰ ਚੰਗੀ ਮਾੜੀ ਕੀਮਤ ਵਾਲੀ ਜ਼ਮੀਨ ਅਨੁਸਾਰ ਤਰਤੀਬਵਾਰ ਸਹੀ ਢੰਗ ਨਾਲ ਕਿੱਲਾਬੰਦੀ ਕਰਕੇ ਜ਼ਮੀਨ ਇਕੱਠੀ ਕਰਨ ਦਾ ਰਿਕਾਰਡ ਤਿਆਰ ਕੀਤਾ ਜਾਂਦਾ ਹੈ, ਉਸ ਨੂੰ ਮੁਰੱਬਾਬੰਦੀ ਕਿਹਾ ਜਾਂਦਾ। ਜਦੋਂ ਮੁਰੱਬਾਬੰਦੀ ਨਹੀਂ ਹੋਈ ਸੀ, ਉਦੋਂ ਜ਼ਮੀਨਾਂ ਦੇ ਜਿਹੜੇ ਟੁਕੜੇ ਨੇ ਵੱਡੇ ਛੋਟੇ ਸੀਗੇ, ਇੱਦਾਂ ਕਿੱਲਾਬੰਦੀ ਨਹੀਂ ਸੀਗੀ। ਇੱਕ ਮਾਲਕ ਦਾ ਕੋਈ ਟੁਕੜਾ ਕਿਤੇ ਸੀ, ਕੋਈ ਕਿਤੇ ਸੀ, ਨਾ ਵੱਟਾਂ ਸਿੱਧੀਆਂ ਸੀ, ਵਿੰਗੇ ਟੇਢੇ ਸੀ। ਉਹ ਮੁਰੱਬਾਬੰਦੀ ਵੇਲੇ ਇੱਕ ਕਮੇਟੀ ਬਣੀ, ਉਹਦੇ ਵਿੱਚ ਨੰਬਰਦਾਰ, ਸਰਪੰਚ, ਕਈ ਹੋਰ ਮੋਹਤਬਰ ਬੰਦੇ ਪਿੰਡ ਦੇ ਹੁੰਦੇ ਨੇ। ਉਹ ਕਮੇਟੀ ਬਣਾਈ ਜਾਂਦੀ ਹੈ, ਜਿਵੇਂ ਆਪਾਂ ਘਰ ਦਾ ਨਕਸ਼ਾ ਤਿਆਰ ਕਰਦੇ ਹਾਂ, ਆਪਣਾ ਪਹਿਲਾਂ ਬਣਾਉਣ ਤੋਂ ਪਹਿਲਾਂ ਨੀਹਾਂ ਭਰਦੇ ਹਾਂ, ਉਸੇ ਤਰ੍ਹਾਂ ਇੱਕ ਸਕੀਮ ਤਿਆਰ ਕੀਤੀ ਜਾਂਦੀ ਆ ਵੀ ਆਹ ਇੰਨੀ ਕੁ ਜਗ੍ਹਾ ਆਪਾਂ ਸਕੂਲ ਵਾਸਤੇ ਛੱਡਾਂਗੇ, ਇੰਨੀ ਕੁ ਧਰਮਸ਼ਾਲਾ ਵਾਸਤੇ, ਆਹ ਰਸਤੇ ਹੋਣਗੇ, ਆਹ ਚਰਾਂਦ ਵਾਸਤੇ ਛੱਡਣੀ ਆ, ਸ਼ਮਸ਼ਾਨ ਘਾਟ ਵਾਸਤੇ, ਕਬਰਸਤਾਨਾਂ ਵਾਸਤੇ, ਇੱਦਾਂ ਦੀ ਇੱਕ ਸਕੀਮ ਤਿਆਰ ਕੀਤੀ ਜਾਂਦੀ ਆ। ਉਹਦੇ 'ਚ ਸਾਰਾ ਹਿਸਾਬ ਕਿਤਾਬ ਲਾਇਆ ਜਾਂਦਾ ਖੇਤਾਂ ਦਾ ਨਕਸ਼ਾ ਬਣਾਉਣ ਦਾ, ਵੀ ਇੱਦਾਂ ਇੱਦਾਂ ਕਿੱਲਾ ਵੱਟਾਂ ਬਣਾਉਣੀਆਂ ਨੇ, ਉਹਨੂੰ ਸਕੀਮ ਕਹਿੰਦੇ ਨੇ, ਮੁਰੱਬਾਬੰਦੀ scheme. C W P, civil writ petition ਨੂੰ ਸੀ ਡਬਲਯੂ ਪੀ ਕਿਹਾ ਜਾਂਦਾ ਹੈ। ਮਾਣਯੋਗ ਹਾਈ ਕੋਰਟ ਵਿਖੇ ਜੋ ਕੇਸ ਦਾਇਰ ਕੀਤਾ ਜਾਂਦਾ ਹੈ, ਉਹ ਕੇਸ ਨੂੰ ਸਿਵਲ ਰਿਟ ਪਟੀਸ਼ਨ ਕਿਹਾ ਜਾਂਦਾ ਹੈ। ਜਦੋਂ ਆਪਾਂ ਕੋਈ ਹੇਠਲੀ ਅਦਾਲਤ ਦੇ ਫੈਸਲੇ ਨੂੰ ਚੈਲੰਜ ਕਰਦੇ ਹਾਂ ਹਾਈ ਕੋਰਟ 'ਚ, ਉਹ ਜਿਹੜਾ ਕੇਸ ਨੰਬਰ ਹੁੰਦਾ ਉਹ ਆਪਾਂ ਸੀ ਡਬਲਯੂ ਪੀ ਕਹਿੰਦੇ ਹਾਂ ਉਹਨੂੰ, civil writ petition number. C O C P, ਮਾਣਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨਾ, ਅਦਾਲਤ ਦੇ ਹੁਕਮਾਂ ਨੂੰ ਨਾ ਮੰਨਣ ਦੇ ਖਿਲਾਫ ਅਪੀਲ ਪਾਉਣ ਵਾਲੇ ਕੇਸ ਨੂੰ ਸੀ ਓ ਸੀ ਪੀ ਕਿਹਾ ਜਾਂਦਾ ਹੈ। ਜਦੋਂ ਕੋਈ ਹੇਠਲੀ ਅਦਾਲਤ 'ਚੋਂ ਕੋਈ ਹੁਕਮ ਹੁੰਦਾ ਜਾਂ ਹਾਈ ਕੋਰਟ 'ਚੋਂ ਹੀ ਹੁੰਦਾ, ਉਹ ਕੋਈ ਮਤਲਬ ਕਿ ਮਾਣਯੋਗ ਹਾਈ ਕੋਰਟ ਕਿਸੇ ਅਧਿਕਾਰੀ ਨੂੰ ਜਾਂ ਕੋਈ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਹੁਕਮ ਜਾਰੀ ਕਰਦੇ ਨੇ, ਡਾਇਰੈਕਸ਼ਨਾਂ ਜਾਰੀ ਕਰਦੇ ਨੇ, ਜੇ ਉਹ ਹੁਕਮਾਂ ਦੀ ਪਾਲਣਾ ਨਹੀਂ ਹੁੰਦੀ ਉਹ ਸਮੇਂ ਦੇ ਵਿੱਚ, ਜਿੰਨਾ ਸਮਾਂ ਮਾਣਯੋਗ ਅਦਾਲਤ ਦਿੰਦੀ ਆ, ਤਿੰਨ ਮਹੀਨੇ, ਛੇ ਮਹੀਨੇ, ਜੋ ਨਿਸ਼ਚਿਤ ਸਮੇਂ ਦੇ ਵਿੱਚ ਉਹ ਕੰਮ ਨਹੀਂ ਹੁੰਦਾ, ਹੁਕਮਾਂ ਦੀ ਪਾਲਣਾ ਨਹੀਂ ਹੁੰਦੀ, ਫਿਰ ਆਪਾਂ ਕੰਟੈਂਪਟ ਦਾਇਰ ਕਰਦੇ ਹਾਂ, ਉਹਨੂੰ ਸੀ ਓ ਸੀ ਪੀ ਕਹਿੰਦੇ ਨੇ। ਸੰਮਤੀ ਪਟਵਾਰੀ। ਸੰਮਤੀ ਪਟਵਾਰੀ ਪੰਚਾਇਤ ਵਿਭਾਗ ਦਾ ਉਹ ਸਰਕਾਰੀ ਕਰਮਚਾਰੀ ਹੁੰਦਾ ਹੈ ਜੋ ਪੰਚਾਇਤ ਵਿਭਾਗ ਦੀਆਂ ਸ਼ਾਮਲਾਤ ਜ਼ਮੀਨਾਂ ਦੇ ਰਿਕਾਰਡ ਦਾ ਹਰ ਤਰ੍ਹਾਂ ਦਾ ਹਿਸਾਬ ਕਿਤਾਬ ਰੱਖਦਾ ਹੈ।